ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਤੇ ਜਿਹੜੀਆਂ ਭੈਣਾਂ ਨੂੰ ਵੀ ਹੱਥ ਦੀ ਕਢਾਈ ਕਰਨ ਦਾ ਸ਼ੌਂਕ ਆ, ਜਿਨ੍ਹਾਂ ਨੂੰ ਹੱਥ ਦੀ ਕਢਾਈ ਸਿੱਖਣ ਦਾ ਸ਼ੌਂਕ ਆ, ਉਹਨਾਂ ਲਈ ਇਹ ਬਹੁਤ ਹੀ ਵਧੀਆ ਵੀਡੀਓ ਆ। ਤੇ ਮੈਂ ਜਿਹੜੀ ਇਹ ਸੀਰੀਜ਼ ਸ਼ੁਰੂ ਕੀਤੀ ਹੋਈ ਆ ਤੇ ਇਹ ਜਿਹੜੇ ਤੁਹਾਨੂੰ ਸਾਰੇ ਟਾਂਕੇ ਆਪਾਂ ਹੌਲੀ ਹੌਲੀ ਕਰਕੇ ਸਿਖਾਵਾਂਗੇ। ਤੇ ਅੱਜ ਜਿਹੜਾ ਮੈਂ ਤੁਹਾਨੂੰ ਟਾਂਕਾ ਸਿਖਾ ਰਹੀ ਆ, ਇਸ ਟਾਂਕੇ ਦਾ ਨਾਮ ਆ ਬਟਨ ਹੋਲ ਸਟਿਚ ਤੇ ਇਸ ਨੂੰ ਚਾਕ ਸਟਿਚ ਵੀ ਬੋਲਿਆ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਆਪਾਂ ਚਾਕ ਵੀ ਬਣਾਉਂਦੇ ਆ। ਤੇ ਇਹ ਆਪਾਂ ਛੋਟੀਆਂ ਛੋਟੀਆਂ ਤਿਤਲੀਆਂ ਬਣਾਈਆਂ ਵਾ। ਤੇ ਵੇਖੋ, ਇਸ ਤਰੀਕੇ ਦੇ ਨਾਲ ਆਪਾਂ ਜਿਸ ਤਰ੍ਹਾਂ ਸ਼ਰਟ ਦਾ ਚਾਕ ਬਣਾਈਦਾ ਹੈ, ਇਸ ਤਰੀਕੇ ਦੇ ਨਾਲ ਆਪਾਂ ਜਿਹੜੀਆਂ ਇਹ ਤਿਤਲੀਆਂ, ਬਟਰਫਲਾਈ ਜਿਹੜੀਆਂ ਬਣਾਈਆਂ ਹੋਈਆਂ ਨੇ, ਆਪਾਂ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਬਣਾਉਂਦੇ ਜਾਵਾਂਗੇ। ਬਹੁਤ ਹੀ ਸੌਖਾ ਤਰੀਕਾ ਹੈ ਤੇ ਇਸ ਤਰ੍ਹਾਂ ਆਪਾਂ ਨੇ ਬਹੁਤ ਸੋਹਣੇ ਸੋਹਣੇ ਸੂਟ ਤਿਆਰ ਕਰ ਸਕਦੇ ਹਾਂ। ਛੋਟੇ ਬੱਚਿਆਂ ਦੀ ਫਰੋਕਸ ਤੇ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਡਿਜ਼ਾਈਨ ਆ ਆਪਾਂ ਪਾ ਸਕਦੇ ਹਾਂ। ਇਹ ਵੇਖੋ, ਇਸ ਤਰੀਕੇ ਦੇ ਨਾਲ ਜਿਹੜੀ ਸੂਈ ਆ, ਆਪਾਂ ਧਾਗਾ ਉਸ ਦੇ ਅਗਲੇ ਪਾਸੇ ਰੱਖਦੇ ਜਾਣਾ ਵਾ, ਜਿੱਥੇ ਵੀ ਨਿਸ਼ਾਨ ਲੱਗਾ ਹੋਇਆ ਆ। ਅੱਗੇ ਜਾ ਕੇ ਮੈਂ ਤੁਹਾਨੂੰ ਕਿਸੇ ਵੀਡੀਓ ਦੇ ਵਿੱਚ ਇਹਦੇ ਹੋਰ ਫਲਾਵਰ ਵੀ ਬਣਾਉਣੇ ਸਿਖਾਵਾਂਗੀ। ਇਹ ਵੇਖੋ, ਜਿੱਥੇ ਨਿਸ਼ਾਨ ਲੱਗਾ ਹੋਇਆ, ਸੂਈ ਨੂੰ ਅਗਲੇ ਪਾਸੇ ਆਪਾਂ ਰੱਖਦੇ ਜਾਣਾ ਵਾ। ਇਸ ਤਰ੍ਹਾਂ ਸੂਈ ਦੇ ਉੱਪਰ ਦੀ ਧਾਗਾ ਜਿਹੜਾ ਸੂਈ ਦੇ ਅਗਲੇ ਪਾਸੇ ਨੀਚਿਓਂ ਦੀ ਧਾਗਾ ਆਉਣਾ ਚਾਹੀਦਾ ਵਾ ਤੇ ਇਸੇ ਤਰ੍ਹਾਂ ਇਹ ਜਿਹੜਾ ਟਾਂਕਾ ਆ ਬਣਦਾ ਜਾਏਗਾ। ਉੱਪਰ ਤੁਸੀਂ ਦੇਖ ਵੀ ਸਕਦੇ ਹੋ, ਤਿੰਨ ਜਿਹੜੀਆਂ ਤਿਤਲੀਆਂ ਆਪਾਂ ਬਣਾਈਆਂ ਹੋਈਆਂ ਨੇ ਪਹਿਲਾਂ ਹੀ, ਤਾਂ ਕਿ ਤੁਹਾਨੂੰ ਸਮਝ ਲੱਗ ਸਕੇ ਡਿਜ਼ਾਈਨ ਕਿਸ ਤਰ੍ਹਾਂ ਦਾ ਬਣਨਾ ਹੈ। ਤੇ ਇਸ ਤਰੀਕੇ ਦੇ ਨਾਲ ਆਪਾਂ ਜਿਹੜਾ ਵਾ ਇਹ ਤਿਤਲੀਆਂ ਜਿਹੜੀਆਂ ਬਣਾਉਂਦੇ ਜਾਵਾਂਗੇ। ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਸੂਈ ਆਪਾਂ ਜਦੋਂ ਕੱਢਣੀ ਆ ਲਾਈਨ ਦੇ ਵਿੱਚ, ਧਾਗਾ ਜਿਹੜਾ ਉਸ ਦੇ ਨੀਚੇ ਵਾਲੇ ਪਾਸੇ ਕਰ ਲੈਣਾ ਵਾ। ਜੇ ਸਿੱਧਾ ਧਾਗਾ ਆਪਾਂ ਲੈ ਜਾਵਾਂਗੇ ਤੇ ਫਿਰ ਉਹ ਸਾਡਾ ਸਿੰਪਲ ਟਾਂਕਾ ਬਣ ਜਾਏਗਾ। ਇੱਥੇ ਸਾਡਾ ਇੱਕ ਸਾਈਡ ਤੇ ਚੇਨ ਜਿਹੜੀ ਬਣਦੀ ਜਾਂਦੀ ਹੈ ਸਾਈਡ ਤੇ, ਜਿਸ ਤਰ੍ਹਾਂ ਆਪਾਂ ਸ਼ਰਟਾਂ ਨੂੰ ਚਾਕ ਕਰਦੇ ਹਾਂ ਤੇ ਉਦੋਂ ਵੀ ਇਹੀ ਟਾਂਕਾ ਜਿਹੜਾ ਕੰਮ ਆਉਂਦਾ ਹੈ। ਇਸ ਲਈ ਇਸ ਟਾਂਕੇ ਦਾ ਨਾਮ ਬਟਨ ਹੋਲ ਸਟਿਚ ਬੋਲਿਆ ਜਾਂਦਾ ਹੈ। ਤੇ ਇੱਥੇ ਜਿਹੜਾ ਹੁਣ ਇੱਕ ਸਾਈਡ ਤੇ ਸਾਡਾ ਬਣ ਗਿਆ ਹੈ ਤੇ ਹੁਣ ਇਸੇ ਤਰੀਕੇ ਦੇ ਨਾਲ ਆਪਾਂ ਦੂਸਰੀ ਸਾਈਡ ਵੀ ਇਹਦੀ ਬਣਾ ਲਾਂਗੇ। ਥੋੜੀ ਕੋਲ ਕਰਕੇ ਵੀਡੀਓ ਦਿਖਾ ਦਿੰਨੇ ਆ ਤਾਂ ਕਿ ਚੰਗੀ ਤਰ੍ਹਾਂ ਨਾਲ ਤੁਹਾਨੂੰ ਸਮਝ ਆ ਸਕੇ ਕਿ ਇਹ ਵਾਲਾ ਟਾਂਕਾ ਜਿਹੜਾ ਆਪਾਂ ਕਿਸ ਤਰੀਕੇ ਦੇ ਨਾਲ ਬਣਾਉਣਾ ਹੈ। ਇਹ ਵੇਖੋ, ਇੱਥੇ ਜਿੱਥੋਂ ਪਹਿਲਾਂ ਧਾਗਾ ਉੱਪਰ ਆਇਆ, ਉੱਥੋਂ ਹੀ ਫੇਰ ਆਪਾਂ ਨੀਚੇ ਸੂਈ ਕੱਢਣੀ ਆ ਤੇ ਫਿਰ ਅਗਲੇ ਪਾਸੇ ਸੂਈ ਕੱਢ ਲੈਣੀ ਆ। ਧਾਗਾ ਜਿਹੜਾ ਇਸ ਤਰ੍ਹਾਂ ਇਹਦੇ ਉੱਪਰ ਸਾਈਡ ਘੁਮਾ ਕੇ ਲਿਆਉਣਾ ਹੈ। ਸੂਈ ਦੇ ਨੀਚੇ ਵਾਲੇ ਪਾਸੇ ਧਾਗਾ ਕਰ ਲੈਣਾ ਵਾ। ਇਹ ਵੇਖੋ, ਇਸ ਤਰੀਕੇ ਦੇ ਨਾਲ ਇਸ ਤਰ੍ਹਾਂ ਕਰਦੇ ਹੋਏ ਆਪਾਂ ਜਿਹੜਾ ਪੂਰਾ ਫਲਾਵਰ, ਇਹ ਗੋਲ ਫਲਾਵਰ ਵੀ ਇਹਦੇ ਨਾਲ ਬਣ ਜਾਂਦੇ ਨੇ ਤੇ ਇਸ ਟਾਂਕੇ ਦੇ ਨਾਲ ਤੁਸੀਂ ਪੱਤੀਆਂ ਵੀ ਬਣਾ ਸਕਦੇ ਜੀ। ਕਿਸੇ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਾਰੇ ਤਰੀਕਿਆਂ ਦੀਆਂ ਪੱਤੀਆਂ ਜਿਹੜੀਆਂ ਉਹ ਬਣਾਉਣੀਆਂ ਸਿਖਾਵਾਂਗੀ ਕਿ ਆਪਾਂ ਕਿੰਨੇ ਟਾਂਕਿਆਂ ਦੇ ਨਾਲ ਪੱਤੀਆਂ ਜਿਹੜੀਆਂ ਆਪਣੀਆਂ ਬਣਾ ਕੇ ਰੈਡੀ ਕਰ ਸਕਦੇ ਹਾਂ। ਇੱਥੇ ਆਪਾਂ ਬਟਨ ਹੋਲ ਸਟਿਚ ਬਣਾ ਰਹੇ ਹਾਂ।
ਤੇ ਇਸੇ ਤਰ੍ਹਾਂ ਤੁਸੀਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਜੇ ਤੁਸੀਂ ਸਾਡੇ ਚੈਨਲ ਨੂੰ ਸਪੋਰਟ ਕਰੋਗੇ, ਵੀਡੀਓ ਤੁਸੀਂ ਪਸੰਦ ਕਰੋਗੇ, ਤੇ ਆਪਾਂ ਹੋਰ ਵੀ ਵੀਡੀਓ ਇਸ ਤਰੀਕੇ ਦੀਆਂ ਬਹੁਤ ਸਾਰੀਆਂ ਹੱਥ ਦੀਆਂ ਕਢਾਈਆਂ ਦੀਆਂ ਵੀਡੀਓ, ਜਿਸ ਤਰ੍ਹਾਂ ਦੁਪੱਟਿਆਂ ਨੂੰ ਸਾਈਡ ਤੇ ਬੀਡਿੰਗ ਕਰਨੀ, ਕਰੋਸ਼ੀਏ ਨਾਲ ਬੀਡਿੰਗ ਕਰਨੀ, ਸੂਈ ਦੇ ਨਾਲ ਬੀਡਿੰਗ ਕਰਨੀ, ਉਹ ਵੀ ਤੁਹਾਨੂੰ ਸਿਖਾਵਾਂਗੇ। ਕਾਫੀ ਤਰੀਕਿਆਂ ਦੇ ਨਾਲ ਆਪਾਂ ਦੁਪੱਟੇ ਜਿਹੜੇ ਆ ਸੂਈ ਦੇ ਨਾਲ ਵੀ ਬਣਾ ਕੇ ਰੈਡੀ ਕਰ ਸਕਦੇ ਆ। ਇਹ ਸਾਰੇ ਜਿਹੜੇ ਦੁਪੱਟਿਆਂ ਦੇ ਸਾਈਡ ਤੇ ਬਣਾਉਣ ਵਾਲੇ ਡਿਜ਼ਾਈਨ ਆ, ਉਹ ਤੁਹਾਨੂੰ ਮੈਂ ਇਹਨਾਂ ਰੁਮਾਲ ਜਿਹੜੇ ਆਪਾਂ ਬਣਾ ਰਹੇ ਆ, ਇਹਨਾਂ ਦੀ ਸਾਈਡ ਤੇ ਬਾਅਦ ਵਿੱਚ ਤੁਹਾਨੂੰ ਸਾਰੇ ਬਣਾ ਕੇ ਸਿਖਾਵਾਂਗੇ ਕਿ ਆਪਾਂ ਦੁਪੱਟਿਆਂ ਨੂੰ ਬਾਹਰ ਸੂਈ ਦੇ ਨਾਲ ਕਿਵੇਂ ਡੈਕੋਰੇਟ ਕਰ ਸਕਦੇ। ਇਹ ਹੁਣ ਤਿਤਲੀ ਜਿਹੜੀ ਬਣ ਗਈ, ਹੁਣ ਆਪਾਂ ਇਹਦੇ ਸੈਂਟਰ ਦੇ ਵਿੱਚ ਬਟਨ ਹੋਲ ਸਟਿਚ ਪਾਵਾਂਗੇ। ਇਹਦੀ ਅਲੱਗ ਤੋਂ ਵੀਡੀਓ ਬਣਾਵਾਂਗੇ ਕਿ ਬਟਨ ਹੋਲ ਸਟਿਚ ਜਿਹੜਾ ਕਿਸ ਤਰੀਕੇ ਦੇ ਨਾਲ ਪੈਣਾ। ਇਸ ਤਰ੍ਹਾਂ ਪਹਿਲਾਂ ਇੱਕ ਟਾਂਕਾ ਪਾ ਲਿਆ ਵਾ, ਨੀਚੇ ਇੱਕ ਟਾਂਕਾ ਲੈ ਲਿਆ ਆ। ਫਿਰ ਇਸ ਤੋਂ ਬਾਅਦ ਇਹ ਵੇਖੋ, ਇਸ ਤਰੀਕੇ ਦੇ ਨਾਲ ਸੂਈ ਦੂਸਰੇ ਪਾਸੇ ਕੱਢ ਕੇ ਜਿਹੜਾ ਇੱਧਰ ਵਾਲੀ ਸਾਈਡ ਸਾਡੇ ਕੋਲ ਧਾਗਾ ਸੀ, ਉਹਦੇ ਨਾਲ ਆਪਾਂ ਇੱਥੇ ਵਲ ਮਾਰਨੇ ਆ। ਇੱਥੇ ਤੁਸੀਂ ਜਿੰਨਾ ਵੀ ਮਤਲਬ ਲੰਬਾ ਬਣਾਉਣਾ ਟਾਂਕਾ, ਓਨੇ ਵਲ ਮਾਰ ਸਕਦੇ ਹੋ। ਮੈਂ ਇੱਥੇ 15 ਵਲ ਮਾਰੇ ਹੋਏ ਨੇ। 15 ਵਲ ਮਾਰਨ ਤੋਂ ਬਾਅਦ ਸੂਈ ਜਿਹੜੀ ਆ, ਬਹੁਤ ਕੱਸ ਕੇ ਵਲ ਨਹੀਂ ਮਾਰਨੇ, ਸੂਈ ਇਸ ਤਰ੍ਹਾਂ ਕਰਕੇ ਵਿੱਚੋਂ ਆਪਾਂ ਹੌਲੀ ਹੌਲੀ ਕਰਕੇ ਖਿੱਚ ਲੈਣੀ ਆ। ਇਹ ਵੇਖੋ, ਇਸ ਤਰੀਕੇ ਦੇ ਨਾਲ ਅੱਗੇ ਜਾ ਕੇ ਇਹ ਤੁਹਾਨੂੰ ਬੁਲੀਅਨ ਸਟਿਚ ਦੇ ਜਿਹੜੇ ਫਲਾਵਰ ਆ, ਉਹ ਵੀ ਬਣਾਉਣੇ ਸਿਖਾਵਾਂਗੇ। ਇਹਦੇ ਨਾਲ ਵੀ ਬਹੁਤ ਸੋਹਣੇ ਜਿਹੜੇ ਗੁਲਾਬ ਦੇ ਫੁੱਲ ਬਣ ਜਾਂਦੇ ਨੇ, ਬਹੁਤ ਸਾਰੇ ਡਿਜ਼ਾਈਨ ਬਣ ਜਾਂਦੇ ਨੇ। ਸੂਟਾਂ ਤੇ ਬਣਾਉਣ ਲਈ ਇਹ ਬਹੁਤ ਹੀ ਵਧੀਆ ਇੱਕ ਟਾਂਕਾ ਹੈ। ਇਹ ਵੇਖੋ, ਇਸ ਤਰੀਕੇ ਦੇ ਨਾਲ ਤਿਤਲੀ ਦੇ ਵਿੱਚ ਜਿਹੜਾ ਵਾ ਉਹਦੇ ਸੈਂਟਰ ਪੁਆਇੰਟ ਜਿਹੜਾ ਉਹ ਬਣ ਗਿਆ ਆ। ਹੁਣ ਇਹਦੇ ਉੱਪਰ ਜੋ ਦੋ ਛੋਟੀਆਂ ਛੋਟੀਆਂ ਪੱਤੀਆਂ ਨੇ, ਉਹ ਬਣਾਵਾਂਗੇ ਆਪਾਂ। ਇਸ ਤਰ੍ਹਾਂ ਕਰਕੇ ਬਣ ਗਿਆ। ਹੁਣ ਦੋ ਟਾਂਕੇ ਲੈ ਲੈਣੇ ਆ ਉੱਪਰ ਨੂੰ। ਇਸ ਤਰੀਕੇ ਦੇ ਨਾਲ ਇੱਕ ਸਾਈਡ ਤੇ ਪਹਿਲੋਂ ਟਾਂਕਾ ਲੈ ਲਾਂਗੇ, ਫਿਰ ਦੂਸਰੀ ਸਾਈਡ ਤੇ ਵੀ ਇਸੇ ਤਰ੍ਹਾਂ ਆਪਾਂ ਟਾਂਕਾ ਲੈ ਲੈਣਾ ਵਾ। ਤੇ ਇਹਦੀ ਉੱਪਰ ਵਾਲੀ ਸਾਈਡ ਤੇ ਜਿਸ ਤਰ੍ਹਾਂ ਆਪਾਂ ਫਲਾਵਰ ਦੇ ਵਿੱਚ ਫਰੈਂਚ ਨੋਟ ਬਣਾਉਂਦੇ ਆ, ਜਿਸ ਤਰ੍ਹਾਂ ਬੂਰ ਟਾਂਕਾ ਆਪਾਂ ਬਣਾਉਂਦੇ ਆ, ਇਸ ਤਰੀਕੇ ਦੇ ਨਾਲ ਉੱਪਰ ਇਹਦੇ ਉੱਪਰ ਲਾਸਟ ਪੁਆਇੰਟ ਤੇ ਇਸ ਤਰ੍ਹਾਂ ਤਿੰਨ ਵਲ ਮਾਰ ਕੇ ਸੂਈ ਨੂੰ, ਤਿੰਨ ਵਾਰ ਧਾਗਾ ਲਪੇਟ ਕੇ ਸੂਈ ਨੂੰ ਤੇ ਇਹਦੇ ਆਪਾਂ ਨੀਚੇ ਜਿਹੜੇ ਹੋਲ ਦੇ ਵਿੱਚੋਂ ਪਹਿਲਾਂ ਧਾਗਾ ਨਿਕਲਿਆ, ਉੱਥੇ ਧਾਗਾ ਨਹੀਂ ਪਾਉਣਾ, ਉਸ ਤੋਂ ਥੋੜ੍ਹਾ ਜਿਹਾ ਸਾਈਡ ਤੇ ਆਪਾਂ ਸੂਈ ਜਿਹੜੀ ਆ ਅੰਦਰ ਖੜਨੀ ਆ, ਨਹੀਂ ਤੇ ਤੁਹਾਡੇ ਜਿਹੜੇ ਵਲ ਮਾਰੇ ਨੇ ਉਹ ਖੁੱਲ੍ਹ ਜਾਣਗੇ। ਹੁਣ ਇੱਧਰਲੀ ਸਾਈਡ ਤੇ ਵੀ ਇਸੇ ਤਰੀਕੇ ਦੇ ਨਾਲ ਆਪਾਂ ਤਿੰਨ ਵਲ ਮਾਰ ਕੇ ਤੇ ਜਿੱਥੋਂ ਪਹਿਲਾਂ ਸਾਡਾ ਧਾਗਾ ਨਿਕਲਿਆ ਉਸ ਤੋਂ ਥੋੜ੍ਹੀ ਜਿਹੀ ਸਾਈਡ ਤੇ ਕਰਕੇ ਤੇ ਫਿਰ ਆਪਾਂ ਇਹ ਜਿਹੜਾ ਨੀਚੇ ਨੂੰ ਖੜਨਾ ਹੈ, ਨਹੀਂ ਤੇ ਇਹ ਨਿਕਲ ਜੇਗਾ। ਵੇਖੋ, ਇਸ ਤਰੀਕੇ ਦੇ ਨਾਲ ਆਪਾਂ ਇਹ ਤਿਤਲੀਆਂ ਜਿਹੜੀਆਂ ਬਣਾ ਕੇ ਰੈਡੀ ਕਰ ਲਈਆਂ। ਇਹ ਵੇਖੋ, ਬਹੁਤ ਹੀ ਪਿਆਰੀਆਂ ਲੱਗਦੀਆਂ। ਇਹ ਬੱਚਿਆਂ ਦੀ ਫਰੋਕਸ ਤੇ ਤੁਸੀਂ ਬਣਾ ਸਕਦੇ ਜੀ। ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਜੇਕਰ ਵੀਡੀਓ ਪਸੰਦ ਆਈ ਹੈ ਤੇ ਲਾਈਕ ਜ਼ਰੂਰ ਕਰਿਓ।